ਪਰਮ ਸਤਿਕਾਰਯੋਗ ਸਮੂਹ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇੱਕ ਗੱਲ ਮੈਂ ਕਈ ਵਾਰ ਸੋਚਦਾ ਹੁੰਦਾ ਕਿ ਜਿਹੜੀ ਸਿੱਖ ਕੌਮ ਹੈ, ਇੰਨੀ ਮਹਾਨ ਕੌਮ ਹੈ ਜਿਹੜੀ ਕਿ ਹਰ ਦੁੱਖ ਦੇ ਸਮੇਂ ਸਭ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਦੀ ਹੈ। ਜਦੋਂ ਕਦੇ ਕੁਦਰਤੀ ਆਫਤਾਂ ਕਿਤੇ ਆਉਂਦੀਆਂ ਨੇ ਤਾਂ ਉੱਥੇ ਵੀ ਜਿਹੜੀ ਕੌਮ ਹੈ ਸਭ ਤੋਂ ਮੂਹਰੇ ਹੁੰਦੀ ਹੈ। ਫਰੀ ਦੇ ਲੰਗਰ ਲਾਏ ਜਾਂਦੇ ਨੇ, ਲੋੜਵੰਦਾਂ ਦੀ ਮਦਦ ਕੀਤੀ ਜਾਂਦੀ ਹੈ। ਹਮੇਸ਼ਾ ਮਨੁੱਖਤਾ ਦੇ ਭਲੇ ਦੀ ਗੱਲ ਸਿੱਖ ਕੌਮ ਦੇ ਵੱਲੋਂ ਕੀਤੀ ਜਾਂਦੀ ਹੈ, ਚਾਹੇ ਕਿਸੇ ਦੀ ਆਰਥਿਕ ਪੱਖ ਤੋਂ ਮਦਦ ਕਰਨ ਦੀ ਗੱਲ ਹੋਵੇ ਜਾਂ ਕਿਸੇ ਹੋਰ ਤਰੀਕੇ ਨਾਲ ਕਿਸੇ ਨਾਲ ਧੱਕਾ ਹੁੰਦਾ ਹੋਵੇ, ਤਾਂ ਉੱਥੇ ਵੀ ਜਿਹੜੀ ਕੌਮ ਹੈ ਸਭ ਤੋਂ ਮੂਹਰੇ ਹੋ ਕੇ ਮਦਦ ਕਰਦੀ ਹੈ। ਪਰ ਫਿਰ ਵੀ ਜਿਹੜਾ ਹੈ ਇਸ ਕੌਮ ਨੂੰ ਖਤਮ ਕਰਨ ਦੇ ਲਈ, ਇਸ ਕੌਮ ਨੂੰ ਨੀਵਾਂ ਦਿਖਾਉਣ ਦੇ ਲਈ ਸਮੇਂ ਦੀ ਹਰ ਹਕੂਮਤ ਨੇ ਪੂਰਾ ਆਪਣਾ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਹੈ। ਔਰ ਇੱਥੋਂ ਤੱਕ ਸਮੁੱਚੀ ਮਨੁੱਖਤਾ ਦੇ ਸਾਂਝੇ ਰਹਿਬਰ ਸਾਡੇ ਮਹਾਨ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਬੇਅਦਬੀਆਂ ਕੀਤੀਆਂ ਗਈਆਂ, ਉਹਨਾਂ ਦੇ ਅੰਗ ਜਿਹੜੇ ਹੈ ਗਲੀਆਂ ਦੇ ਵਿੱਚ ਖਿਲਾਰੇ ਗਏ, ਉਹਨਾਂ ਤੇ ਹਮਲੇ ਹੋਏ ਜਿਹੜੇ ਅੱਜ ਵੀ ਹੋ ਰਹੇ ਨੇ, ਇਨਸਾਫ ਕਿਤੋਂ ਨਹੀਂ ਮਿਲਿਆ। ਸੋ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਇਸ ਕੌਮ ਨੇ ਜਿਹੜਾ ਹੈ ਕਿਸੇ ਦਾ ਮਾੜਾ ਕੀ ਕੀਤਾ ਹੈ, ਕਿ ਜਿਸ ਤਰ੍ਹਾਂ ਇੱਕ ਗੀਤ ਦੇ ਬੋਲ ਨੇ ਕਿ ਪੱਤਾ ਪੱਤਾ ਸਿੰਘਾਂ ਦਾ ਵੈਰੀ, ਇਹਦੇ ਪਿੱਛੇ ਕਾਰਨ ਕੀ ਹੈ? ਕਿਉਂ ਇਹ ਜਿਹੜੀ ਸਿੱਖ ਕੌਮ ਹੈ ਹਰ ਕਿਸੇ ਦੇ ਅੱਖਾਂ ਦੇ ਵਿੱਚ ਰੜਕਦੀ ਹੈ? ਸੋ ਵਾਹਿਗੁਰੂ ਮਿਹਰ ਕਰਨ, ਇਸ ਮਨੁੱਖਤਾ ਦੇ ਭਲੇ ਦੀ ਗੱਲ ਕਰਨ ਵਾਲੀ ਕੌਮ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ, ਕਿਉਂਕਿ ਸਾਡੇ ਮਹਾਨ ਗੁਰੂ ਸਾਹਿਬਾਨਾਂ ਨੇ ਸਾਨੂੰ ਹੁਕਮ ਕੀਤਾ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਤੇ ਲੰਮੇ ਸਮੇਂ ਤੋਂ ਬੜੇ ਚੰਗੇ ਮਾੜੇ ਹਾਲਾਤ ਚੱਲ ਰਹੇ ਨੇ। ਕਦੇ ਚੰਗੇ ਹਾਲਾਤ ਵੀ ਆਏ, ਕਦੇ ਬੁਰੇ ਹਾਲਾਤ ਵੀ ਆਏ, ਪਰ ਵਾਹਿਗੁਰੂ ਦੀ ਮਿਹਰ ਹੈ ਕਿ ਕੌਮ ਜਿਹੜੀ ਹੈ ਅਜੇ ਤੱਕ ਵੀ ਜਿਉਂਦੀ ਹੈ। ਸੋ ਵਾਹਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ ਇਸ ਕੌਮ ਨੂੰ, ਜਿਹੜੀ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹੈ। ਗੁਰੂ ਜੀ ਮਿਹਰ ਕਰਨ ਕਿ ਇਸ ਕੌਮ ਨੂੰ ਇਨਸਾਫ ਮਿਲੇ, ਇਹੀ ਸਾਡੀ ਉਸ ਰੱਬ ਜੀ ਅੱਗੇ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।